ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਹੈ ਸੰਗਤ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰੋ। ਭਾਈ ਭਾਨਾ ਜੀ ਦੀ ਸਾਖੀ ਸੁਣਾਉਣ ਜਾ ਰਹੀ ਹਾਂ। ਭਾਈ ਭਾਨਾ ਜੀ ਛੇਵੇਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਨਮੁਖੀ ਸਿੱਖ ਸਨ। ਬਹੁਤ ਹੀ ਦਿਆਲੂ, ਪਰਉਪਕਾਰੀ ਤੇ ਸਹਿਨਸ਼ੀਲਤਾ ਵਾਲੇ ਸਿੱਖ ਸਨ। ਇਹ ਇਲਾਹਾਬਾਦ ਦੇ ਰਹਿਣ ਵਾਲੇ ਸਨ। ਰੋਜ਼ ਜਮਨਾ ਕਿਨਾਰੇ ਬੈਠ ਕੇ ਸਤਨਾਮ ਦਾ ਸਿਮਰਨ ਕਰਦੇ ਸਨ, ਬਾਣੀ ਬਾਣੀ ਪੜ੍ਹਦੇ ਸਨ। ਇੱਕ ਦਿਨ ਇਸੇ ਤਰ੍ਹਾਂ ਬਾਣੀ ਪੜ੍ਹ ਰਹੇ ਸਨ, ਚੌਂਕੜਾ ਮਾਰ ਕੇ ਬੈਠੇ ਸਨ। ਲਿਵ ਜਿਹੜੀ ਸੀ ਗੁਰੂ ਚਰਨਾਂ ਨਾਲ ਜੋੜੀ ਹੋਈ ਸੀ। ਉਸੇ ਵੇਲੇ ਇੱਕ ਨਾਸਤਕ ਬੰਦਾ ਜੋ ਰੱਬ ਤੋਂ ਬੇਮੁਖ ਸੀ, ਉਹ ਭਾਈ ਜੀ ਕੋਲ ਆ ਕੇ ਬੈਠਾ ਤੇ ਭਾਈ ਜੀ ਨੂੰ ਕਹਿਣ ਲੱਗਾ, ਮੈਨੂੰ ਸਮਝਾਓ ਕਿ ਤੁਸੀਂ ਰੋਜ਼ ਰਾਤ ਨੂੰ ਰੋਜ਼ ਹਰ ਵੇਲੇ ਪਰਮਾਤਮਾ ਨੂੰ ਕਿਉਂ ਬੇਆਰਾਮ ਕਰਦੇ ਹੋ? ਕੀ ਪਰਮਾਤਮਾ ਤੰਗ ਨਹੀਂ ਹੁੰਦਾ? ਇੱਕ ਦਿਨ ਕਿਸੇ ਨੂੰ ਕੋਈ ਗੱਲ ਆਖੀ ਕਾਫੀ ਹੁੰਦੀ ਹੈ, ਤੁਸੀਂ ਰੋਜ਼-ਰੋਜ਼ ਰੋਜ਼-ਰੋਜ਼ ਪਰਮਾਤਮਾ ਨੂੰ ਤੰਗ ਕਰਦੇ ਹੋ। ਭਾਈ ਭਾਨਾ ਜੀ ਨੇ ਨਾਸਤਕ ਦੇ ਇਹਨਾਂ ਬਚਨਾਂ ਦਾ ਗੁੱਸਾ ਨਹੀਂ ਕੀਤਾ, ਪ੍ਰੇਮ ਨਾਲ ਕਿਹਾ, ਨਹੀਂ ਭਾਈ, ਮੈਂ ਬਹੁਤ ਗਿਆਨੀ ਤਾਂ ਨਹੀਂ, ਪਰ ਮੈਂ ਜੋ ਸਮਝਦਾ ਹਾਂ ਉਹ ਤੈਨੂੰ ਸਮਝਾਉਣ ਦਾ ਯਤਨ ਕਰਦਾ ਹਾਂ ਕਿ ਜਿਸ ਤਰ੍ਹਾਂ ਕਿਸੇ ਨੂੰ ਚੋਰ ਜਾਂ ਡਾਕੂ ਮਿਲ ਜਾਣ ਤੇ ਫਿਰ ਉੱਥੇ ਤੁਸੀਂ ਰਾਜੇ ਦੇ ਨਾਮ ਦੀ ਪੁਕਾਰ ਕਰੋ ਤਾਂ ਤੁਹਾਡੀ ਰੱਖਿਆ ਹੋ ਜਾਵੇਗੀ। ਇਸੇ ਤਰ੍ਹਾਂ ਜੋ ਮਨੁੱਖ ਹੈ, ਇਸ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਪੰਜ ਚੋਰ ਹਰ ਵੇਲੇ ਟੱਕਰਦੇ ਹਨ, ਹਰ ਵੇਲੇ ਤੰਗ ਕਰਦੇ ਹਨ, ਤਾਂ ਤੁਸੀਂ ਪਰਮਾਤਮਾ ਦਾ ਨਾਮ ਜੇ ਜਪੋਗੇ ਤਾਂ ਤੁਹਾਡੀ ਇਹਨਾਂ ਤੋਂ ਰੱਖਿਆ ਹੋਏਗੀ, ਤੁਸੀਂ ਪਾਪ ਕਰਮਾਂ ਵੱਲ ਨਹੀਂ ਜਾਓਗੇ। ਇਹ ਜਿਹੜੇ ਪੰਜ ਹਨ, ਇਹਨਾਂ ਤੋਂ ਛੁਟਕਾਰਾ ਮਿਲ ਜਾਏਗਾ। ਤਾਂ ਇਸ ਲਈ ਜ਼ਰੂਰੀ ਹੈ ਕਿ ਸਤਿਗੁਰਾਂ ਦਾ ਨਾਮ ਚੇਤੇ ਕਰੋ, ਸਤਿਗੁਰਾਂ ਦਾ ਸਿਮਰਨ ਕਰੋ। ਜਿਸ ਤਰ੍ਹਾਂ ਪੋਲੇ ਬਾਂਸ ਵਿੱਚ ਫੂਕ ਮਾਰਨ ਨਾਲ ਫੂਕ ਅਗਲੇ ਪਾਸੇ ਤੋਂ ਨਿਕਲ ਜਾਂਦੀ ਹੈ, ਤਿਵੇਂ ਹੀ ਭਾਈ ਭਾਨੇ ਦੇ ਬਚਨਾਂ ਦਾ ਕੋਈ ਅਸਰ ਉਸ ਨਾਸਤਕ ਤੇ ਨਹੀਂ ਹੋਇਆ। ਇੱਕ ਕੰਨੋਂ ਸੁਣਿਆ ਤੇ ਦੂਸਰੇ ਕੰਨੋਂ ਬਾਹਰ ਕੱਢ ਦਿੱਤਾ ਤੇ ਨਾਲ ਹੀ ਕ੍ਰੋਧਿਤ ਹੋ ਕੇ ਭਾਈ ਭਾਨਾ ਜੀ ਨੂੰ ਇੱਕ ਜ਼ੋਰ ਦੀ ਚਪੇੜ ਕੱਢ ਮਾਰੀ ਤੇ ਚਲਾ ਗਿਆ। ਭਾਈ ਭਾਨਾ ਜੀ ਚੁੱਪ ਬੈਠੇ ਰਹੇ, ਉਹਨਾਂ ਗੁੱਸਾ ਨਹੀਂ ਕੀਤਾ। ਉਹ ਉੱਠ ਕੇ ਘਰ ਚਲੇ ਗਏ। ਘਰ ਪਹੁੰਚ ਕੇ ਸਤਿਗੁਰਾਂ ਦੇ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਮੈਂ ਤਾਂ ਸ਼ਾਇਦ ਕਤਲ ਹੋਣ ਦੇ ਲਾਇਕ ਸੀ, ਪਰ ਇੱਕ ਚਪੇੜ ਨਾਲ ਹੀ ਮੇਰੀ ਖਲਾਸੀ ਹੋ ਗਈ ਹੈ। ਮੈਂ ਚਾਹੁੰਦਾ ਹਾਂ ਕਿ ਉਸ ਬੰਦੇ ਦਾ, ਉਸ ਨਾਸਤਕ ਦਾ ਵੀ ਭਲਾ ਹੋ ਜਾਵੇ, ਉਹ ਸਿੱਧੇ ਰਸਤੇ ਤੇ ਚੱਲ ਪਵੇ। ਇਸ ਘਟਨਾ ਤੋਂ ਕੁਝ ਦਿਨਾਂ ਮਗਰੋਂ ਇੱਕ ਦਿਨ ਭਾਈ ਭਾਨਾ ਜੀ ਜਮਨਾ ਦੇ ਕਿਨਾਰੇ ਪਹੁੰਚੇ ਤਾਂ ਵੇਖਿਆ ਕਿ ਅੱਗੇ ਉਹੀ ਨਾਸਤਕ ਬੰਦਾ ਬੈਠਾ ਹੈ। ਉਸ ਦੇ ਕੱਪੜੇ ਪਾਟੇ ਹੋਏ ਹਨ, ਪੂਰੇ ਸਰੀਰ ਤੇ ਫੋੜੇ ਹੀ ਫੋੜੇ ਹੋ ਚੁੱਕੇ ਹਨ, ਜਿਨ੍ਹਾਂ ਵਿੱਚੋਂ ਲਹੂ ਰਿਸ ਰਿਹਾ ਹੈ ਤੇ ਬਦਬੂ ਆ ਰਹੀ ਹੈ। ਕੋਈ ਉਸ ਦੇ ਨੇੜੇ ਨਹੀਂ ਸੀ ਲੱਗਦਾ।
ਤੇ ਉਹ ਸ਼ਰਮਿੰਦਾ ਜਿਹਾ ਹੋ ਕੇ ਬੈਠਾ ਸੀ। ਭਾਈ ਭਾਨਾ ਜੀ ਨੂੰ ਵੇਖਦੇ ਹੀ ਉਸ ਨੂੰ ਬਹੁਤ ਸ਼ਰਮ ਆਈ। ਉਹ ਕੁਰਲਾ ਰਿਹਾ ਸੀ, ਰੋ ਰਿਹਾ ਸੀ, ਪਰ ਕੁਝ ਕਹਿ ਨਹੀਂ ਸਕਿਆ। ਭਾਈ ਭਾਨਾ ਜੀ ਨੂੰ ਬਹੁਤ ਤਰਸ ਆਇਆ। ਉਹ ਉਸ ਨੂੰ ਚੁੱਕ ਕੇ ਆਪਣੇ ਘਰ ਲਿਆਏ, ਉਸ ਦੀ ਸੇਵਾ ਕੀਤੀ। ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਉਸ ਦੀ ਸੇਵਾ ਬਹੁਤ ਕੀਤੀ ਤੇ ਉਸ ਨੂੰ ਸਮਝਾਇਆ ਕਿ ਰੱਬ ਹੈ, ਰੱਬ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਤੇ ਉਸ ਦਾ ਆਹਿਸਤਾ ਆਹਿਸਤਾ ਉਸ ਬੰਦੇ ਦਾ ਸਰੀਰ ਅਰੋਗ ਹੋ ਗਿਆ, ਆਤਮਾ ਵਿੱਚ ਵੀ ਤਬਦੀਲੀ ਆ ਗਈ ਤੇ ਉਹ ਸਤਨਾਮ ਦਾ ਜਾਪ ਕਰਨ ਲੱਗਾ, ਕਿਉਂਕਿ ਉਸ ਦਾ ਤਨ ਦਾ ਰੋਗ ਠੀਕ ਹੋ ਗਿਆ ਸੀ। ਉਸ ਨੇ ਹੁਣ ਭਾਈ ਭਾਨਾ ਜੀ ਅੱਗੇ ਤਰਲਾ ਕੀਤਾ ਕਿ ਭਾਈ ਸਾਹਿਬ ਜੀ, ਮੈਨੂੰ ਵੀ ਆਪਣੇ ਸਤਿਗੁਰਾਂ ਪਾਸ ਲੈ ਚੱਲੋ, ਗੁਰਾਂ ਦਾ ਦਰਸ਼ਨ ਕਰਕੇ ਮੈਂ ਵੀ ਤਰ ਜਾਵਾਂਗਾ। ਇਹ ਗੱਲ ਸੁਣ ਕੇ ਭਾਈ ਭਾਨਾ ਜੀ ਨੂੰ ਖੁਸ਼ੀ ਹੋਈ ਤੇ ਉਹਨਾਂ ਨੇ ਉਸ ਨੂੰ ਲੈ ਕੇ ਅੰਮ੍ਰਿਤਸਰ ਵੱਲ ਤੁਰ ਪਏ। ਅੱਗੇ ਸਤਿਗੁਰਾਂ ਦਾ ਦੀਵਾਨ ਲੱਗਾ ਹੋਇਆ ਸੀ। ਦੋਹਾਂ ਨੇ ਜਾ ਕੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਮਿਹਰ ਕਰਕੇ ਭਾਈ ਭਾਨੇ ਦੇ ਨਾਲ ਉਸ ਨਾਸਤਕ ਨੂੰ ਵੀ ਤਾਰ ਦਿੱਤਾ ਤੇ ਉਹ ਗੁਰੂ ਦਾ ਸਿੱਖ ਬਣ ਗਿਆ ਤੇ ਫਿਰ ਸਾਰੀ ਉਮਰਾਂ ਉਸਨੇ ਗੁਰੂ ਘਰ ਦੀ ਸੇਵਾ ਕੀਤੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।